ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਭਾਰਤੀ ਹਾਕੀ ਟੀਮ ਨੇ ਪੈਰਿਸ olympics ਦੇ ਵਿੱਚ Bronze Medal ਜਿਹੜਾ ਜਿੱਤ ਕੇ ਝੋਲੀ ਪਾਇਆ। ਸੋ ਹਰ ਪਾਸੇ ਜਿਹੜੇ ਨੇ ਜਸ਼ਨ ਮਨਾਏ ਜਾ ਰਹੇ ਨੇ, ਚਾਹੇ ਖਿਡਾਰੀਆਂ ਦੇ ਘਰ ਦਾ ਮਾਹੌਲ ਹੋਵੇ, ਪੂਰਾ ਦੇਸ਼ ਜਿਹੜਾ ਅੱਜ ਜਸ਼ਨ ਮਨਾ ਰਿਹਾ। ਔਰ ਉਸੇ ਲੜੀ ਦੇ ਤਹਿਤ ਲੁਧਿਆਣਾ ਦੀਆਂ ਤਾਜ਼ਾ ਤਸਵੀਰਾਂ ਨੇ। ਟੀਮ ਸੋਲਾਂ ਸੌ ਨੜਿਨਵੇਂ ਔਰ ਸਿਟੀ ਨੀਡਸ ਵੱਲੋਂ ਪਹਿਲਾਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਗਈ ਔਰ ਹੁਣ ਇਹ ਜਿਹੜੇ ਜਸ਼ਨ ਸ਼ੁਰੂ ਹੋਏ ਨੇ ਭਾਰਤੀ ਹਾਕੀ ਟੀਮ ਦੇ ਜਿੱਤ ਤੋਂ ਬਾਅਦ। ਸੋ ਪੂਰਾ ਦੇਸ਼ ਅੱਜ ਜਸ਼ਨ ਮਨਾ ਰਿਹਾ। ਉਸੇ ਲੜੀ ਦੇ ਤਹਿਤ ਲੁਧਿਆਣਾ ਦੇ ਵਿੱਚ ਵੀ ਜਿਹੜੇ ਇਹ ਜਸ਼ਨ ਮਨਾਉਣੇ ਸ਼ੁਰੂ ਹੋਏ ਨੇ। ਅਰਦਾਸ ਕਰਨ ਤੋਂ ਬਾਅਦ ਕੇਕ ਕੱਟਿਆ ਜਾਣਾ ਹੈ ਔਰ ਇਹ ਜਿਹੜੇ ਜਸ਼ਨ ਨੇ ਇੱਥੇ ਮਨਾਏ ਜਾ ਰਹੇ ਨੇ, ਭਾਰਤੀ ਹਾਕੀ ਟੀਮ ਨੇ ਜੋ Bronze Medal ਜਿੱਤਿਆ, ਸੋ ਉਸ ਨੂੰ ਲੈ ਕੇ। ਸੋ ਟੀਮ ਸੋਲਾਂ ਸੌ ਨੜਿਨਵੇਂ ਔਰ ਸਿਟੀ ਨੀਡਸ ਵੱਲੋਂ ਸਾਂਝੇ ਤੌਰ ਤੇ ਇੱਥੇ ਪੀਏਯੂ ਦੇ ਹਾਕੀ ਗਰਾਊਂਡ ਦੇ ਵਿੱਚ ਸਾਰੇ ਇਕੱਠੇ ਹੋਏ ਨੇ ਔਰ ਇਹ ਜਿਹੜੇ ਜਸ਼ਨ ਨੇ ਮਨਾਏ ਜਾ ਰਹੇ ਨੇ, ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ Bronze ਜਿਹੜਾ ਜਿੱਤਿਆ, ਜਿਸ ਨੂੰ ਲੈ ਕੇ ਇਹ ਸਾਰਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਸੋ ਸਾਡੇ ਨਾਲ ਨਾਗੀ ਜੀ ਮੌਜੂਦ ਨੇ। ਦਵਿੰਦਰ ਜੀ, ਕਿਵੇਂ ਵੇਖਦੇ ਹੋ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ Bronze ਜਿਹੜਾ ਜਿੱਤ ਕੇ ਭਾਰਤ ਦੀ ਝੋਲੀ ਪਾਇਆ?
ਸਾਨੂੰ ਤਾਂ ਦਿਲੋਂ ਹੀ ਖੁਸ਼ੀ ਹੁੰਦੀ ਹੈ ਵੀ ਜਦੋਂ ਵੀ ਹਾਕੀ ਵੱਡੇ ਲੈਵਲ ਤੇ ਜਾਂਦੀ ਹੈ ਨਾ, ਉਦੋਂ ਦਿਲੋਂ ਖੁਸ਼ੀ ਹੁੰਦੀ ਹੈ, ਕਿਉਂਕਿ ਇੱਥੇ ਜਿਹੜਾ ਕਰੇਜ਼ ਨਾ ਜਿਹੜਾ ਕ੍ਰਿਕਟ ਵਾਲਾ, ਉਹਨੂੰ ਸਾਨੂੰ ਹੁੰਦਾ ਵੀ ਯਾਰ ਜਿਹੜਾ ਕਰੇਜ਼ ਕ੍ਰਿਕਟ ਵਾਸਤੇ ਹੈ, ਇਹਨਾਂ ਦੇ ਕੈਪਟਨ ਲਈ ਹੈ, ਇਹਨਾਂ ਦੇ ਵਾਈਸ ਕੈਪਟਨ, ਕੈਪਟਨ ਵੀ ਛੱਡ ਦਿਓ, ਪੂਰੀ ਦੀ ਪੂਰੀ ਜਿੰਨੀ ਵੀ ਟੀਮ ਹੈ ਇਹਨਾਂ ਦੀ, ਸਾਰੇ ਇਹਨਾਂ ਨੂੰ ਫਿੰਗਰ ਟਿਪਸ ਦੇ ਉੱਤੇ ਨਾਮ ਯਾਦ ਹੋਣਗੇ ਕ੍ਰਿਕਟਰਸ ਦੇ। ਤੁਸੀਂ ਕੋਈ ਐਡ ਦੇਖੋ ਉਹਦੇ ਵਿੱਚ ਕ੍ਰਿਕਟਰ, ਜਿਹੜੀ ਐਡ ਦੇਖੋ ਉਹਦੇ ਵਿੱਚ ਕ੍ਰਿਕਟਰ। ਕਿਤੇ ਹਾਕੀ ਦਾ ਕਿਸੇ ਪਲੇਅਰ ਦੇਖਿਆ ਤੁਸੀਂ ਐਡ ਦੇ ਵਿੱਚ? ਮੈਂ ਆਪਣੇ ਅੱਖੀ ਓਲੰਪੀਅਨ ਨੂੰ ਮੋਹਾਲੀ ਦੇ ਵਿੱਚ ਚਲਾਨ ਕੱਟਦੇ ਦੇਖਿਆ ਹੋਇਆ ਵੀ ਜਿਹੜਾ ਬੰਦਾ ਹਾਕੀ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਖੇਡਿਆ ਹੋਵੇ, ਉਹ ਚਲਾਨ ਕੱਟਣ ਵਾਸਤੇ ਹੋਏਗਾ? ਲਾਹਨਤਾਂ ਨੇ ਇਸ ਸਿਸਟਮ ਨੂੰ, ਲਾਹਨਤਾਂ ਨੇ ਇਸ ਚੀਜ਼ ਨੂੰ। ਅਸੀਂ ਉਹੀ ਚੀਜ਼ ਨੂੰ ਅਸੀਂ ਵੱਡੇ ਲੈਵਲ ਤੇ ਲੈ ਕੇ ਜਾਣਾ ਚਾਹੁੰਦੇ ਹਾਂ ਵੀ ਆਹ ਜਿਹੜੀ ਸਾਡੀ ਅੱਜ ਦੀ ਸੀਗੀ ਖੁਸ਼ੀ, ਇਹ ਬੱਚਿਆਂ ਦੇ ਅਸੀਂ ਸਾਂਝੀ ਕਰਨਾ ਚਾਹੁੰਦੇ ਵੀ ਬੱਚੇ ਸਾਡੇ ਜਾਣ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ।
ਬਿਲਕੁਲ, ਹਾਕੀ ਸਾਡੀ ਨੈਸ਼ਨਲ ਗੇਮ ਹੈ ਔਰ ਉਹਨੂੰ ਵੀ ਅੱਗੇ ਵਧਾਉਣਾ ਚਾਹੀਦਾ।
ਯੈਸ, ਕਿਉਂ ਨਹੀਂ ਵਧਾਉਣਾ ਚਾਹੀਦਾ? ਸਾਡੀ ਗੇਮ ਹੈ ਇਹ, ਸਾਡੀ ਗੇਮ ਹੈ ਇਹ।
ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਚੇ ਔਰ ਜਿਹੜੇ ਟੀਨੇਜਰਸ ਨੇ ਔਰ ਤਮਾਮ ਹਾਕੀ ਪਲੇਅਰ ਜਿਹੜੇ ਇੱਥੇ ਹਾਕੀ ਗਰਾਊਂਡ ਦੇ ਵਿੱਚ ਮੌਜੂਦ ਨੇ। ਜਸ਼ਨ ਸ਼ੁਰੂ ਹੋ ਚੁੱਕੇ ਨੇ।
ਜਸਦੇਵ ਸੇਖੋਂ, ਜਿਨ੍ਹਾਂ ਵੱਲੋਂ ਕੇਕ ਕੱਟਿਆ ਗਿਆ ਹੈ ਔਰ ਖੁਸ਼ੀ ਦਾ ਇਜ਼ਹਾਰ ਜਿਹੜਾ ਕੀਤਾ ਜਾ ਰਿਹਾ ਹੈ, ਹੋਵੇ ਵੀ ਕਿਉਂ ਨਾ, ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਤਮਾਮ ਭਾਰਤੀਆਂ ਦਾ ਮਾਣ ਵਧਾਇਆ ਹੈ, ਕੌਮਾਂਤਰੀ ਪੱਧਰ ਤੇ ਦੇਸ਼ ਦਾ ਨਾਮ ਉੱਚਾ ਕੀਤਾ ਔਰ Bronze Medal ਜਿੱਤ ਕੇ ਭਾਰਤੀਆਂ ਦੀ ਝੋਲੀ ਦੇ ਵਿੱਚ ਪਾਇਆ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਇਹ ਖੁਸ਼ੀ ਜਿਹੜੀ ਹੈ ਜ਼ਾਹਰ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ ਸਿਟੀ ਨਿਊਜ਼ ਤੋਂ ਮਨੀਤ ਧੀਮਾਨ ਜੀ ਵੀ ਮੌਜੂਦ ਨੇ। ਧੀਮਾਨ ਸਾਹਿਬ, ਕਿਵੇਂ ਵੇਖਦੇ ਹੋ ਅੱਜ ਇਹ ਜਸ਼ਨ ਜਿਹੜੇ ਇੱਥੇ ਮਨਾਏ ਜਾ ਰਹੇ ਨੇ, ਭਾਰਤੀ ਹਾਕੀ ਟੀਮ ਬ੍ਰੌਂਜ਼ ਲੈ ਕੇ ਭਾਰਤ ਦੀ ਝੋਲੀ ਪਾਇਆ, ਕਿਵੇਂ ਵੇਖਦੇ ਹੋ?
ਦੇਖੋ, ਇਹ ਚਾਹੇ ਇੱਕ ਬਹੁਤ ਵੱਡੀ ਇੰਟਰਨੈਸ਼ਨਲ ਉਪਲਬਧੀ ਹੈ, ਲੇਕਿਨ ਸਾਡੇ ਬੱਚਿਆਂ ਵਾਸਤੇ, ਸਾਡੇ ਮੁੰਡੇ ਕੁੜੀਆਂ ਵਾਸਤੇ ਬੜਾ ਹੀ ਜੋਸ਼ ਦਾ ਇੱਕ ਐਗਜ਼ਾਮਪਲ ਹੈ। ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਹਾਕੀ ਨੂੰ ਕੋਈ ਨਹੀਂ ਪੁੱਛਦਾ, ਪਰ ਅੱਜ ਇਹ ਜਸ਼ਨ ਕਰਨ ਦਾ ਮਤਲਬ ਹੀ ਇਹ ਹੈ ਵੀ ਗੇਮ ਜਿਹੜੀ ਮਰਜ਼ੀ ਹੋਏ, ਖਾਸ ਤੌਰ ਤੇ ਹਾਕੀ ਜੇ ਹੈ ਜਿਹੜੀ ਸਾਡੀ ਆਪਣੀ ਗੇਮ ਹੈ, ਇੱਕ ਵਾਰੀ ਪਰਫਾਰਮ ਕਰੋ, ਕੰਪੀਟੀਸ਼ਨ ਚ ਆਓ, ਇਦਾਂ ਹੀ ਸੈਲੀਬ੍ਰੇਸ਼ਨ ਉਹਨਾਂ ਦੇ ਵੀ ਹੋਣਗੀਆਂ।
ਸਾਰੇ ਕਹਿ ਰਹੇ ਨੇ ਕਿ ਲੋਕ ਕ੍ਰਿਕਟ ਨੂੰ ਤਵੱਜੋ ਜ਼ਿਆਦਾ ਦਿੰਦੇ ਨੇ ਔਰ ਨੈਸ਼ਨਲ ਗੇਮ ਹਾਕੀ ਨੂੰ ਭੁੱਲ ਰਹੇ ਨੇ, ਤੁਸੀਂ ਕਿਵੇਂ ਵੇਖਦੇ ਹੋ?
ਬਿਲਕੁਲ ਸਹੀ ਗੱਲ ਹੈ, ਕਿਉਂਕਿ ਕ੍ਰਿਕਟ ਦੇ ਵਿੱਚ ਇੰਨਾ ਗਲੈਮਰ ਐਡ ਕਰ ਦਿੱਤਾ ਗਿਆ ਹੈ, ਲੇਕਿਨ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਹੁੰਦੀਆਂ ਇੰਟਰਨੈਸ਼ਨਲ ਲੈਵਲ ਤੇ, ਤੇ ਆਟੋਮੈਟਿਕਲੀ ਇਹ ਬੜਾ ਇੱਕ ਸ਼ਾਨਦਾਰ ਮੌਕਾ ਹੁੰਦਾ ਹੈ ਵੀ ਆਪਾਂ ਆਪਣੀ ਗੇਮ ਨੂੰ ਦੁਬਾਰਾ ਤੋਂ ਚੁੱਕੀਏ।
ਸਮਾਂ ਦੇਣ ਲਈ ਸ਼ੁਕਰੀਆ। ਸੋ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਸ਼ਨ ਜਿਹੜੇ ਨੇ ਇੱਥੇ ਲੁਧਿਆਣਾ ਦੇ ਪੀਏਯੂ ਗਰਾਊਂਡ ਦੇ ਵਿੱਚ ਮਨਾਏ ਜਾ ਰਹੇ ਨੇ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਇਹ ਜਸ਼ਨ ਜਿਹੜਾ ਮਨਾਇਆ ਜਾ ਰਿਹਾ ਹੈ। ਇੱਕ ਦੂਸਰੇ ਨੂੰ ਲੱਡੂ ਵੰਡੇ ਜਾ ਰਹੇ ਨੇ, ਕੇਕ ਕੱਟ ਕੇ ਉਸਦੇ ਮੂੰਹ ਦੇ ਵਿੱਚ ਪਾਇਆ ਜਾ ਰਿਹਾ ਹੈ। ਸੋ ਧੰਨਵਾਦ। ਗੁਰਸਾਹਿਬ ਸਾਡੇ ਨਾਲ ਮੌਜੂਦ ਨੇ। ਗੁਰਸਾਹਿਬ, ਕਿਵੇਂ ਵੇਖਦੇ ਹੋ ਭਾਰਤੀ ਹਾਕੀ ਟੀਮ ਦੀ ਜਿਹੜੀ ਜਿੱਤ ਹੋਈ ਹੈ, ਬ੍ਰੌਂਜ਼ ਆਇਆ ਇੰਡੀਆ ਦੇ ਵਿੱਚ?
ਭਾਜੀ, ਬਹੁਤ ਵੱਡੀ ਜਿੱਤ ਹੈ, ਕਿਉਂਕਿ ਪਿਛਲੇ ਦੋ ਹਜ਼ਾਰ ਵੀਹ ਚ ਵੀ ਤੇ ਸੀਗੇ, ਉਦੋਂ ਅਸੀਂ ਮੰਨਦੇ ਸੀਗੇ ਕਿ ਤੁੱਕਾ ਲੱਗ ਗਿਆ। ਸਾਨੂੰ ਬਹੁਤ ਲੋਕਾਂ ਨੇ ਕਿਹਾ, ਅਸੀਂ ਪਿਛਲੇ ਸਾਲ ਸੈਲੀਬ੍ਰੇਟ ਕੀਤਾ, ਕਹਿੰਦੇ ਲੈ ਹਾਕੀ ਕੀ ਹੈ, ਇਹਨਾਂ ਦਾ ਤੁੱਕਾ ਲੱਗ ਜਾਂਦਾ। ਚਾਰ ਸਾਲ ਕੰਸਿਸਟੈਂਸੀ ਰਹਿਣੀ, ਫਿਰ ਤੁਸੀਂ ਉਦੋਂ ਵੱਡੇ ਲੈਵਲ ਤੇ ਜਾਣਾ, ਹਨਾ, ਤੇ ਉਸ ਲੈਵਲ ਤੋਂ ਮੇਨਟੇਨ ਕਰਨਾ, ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਜਿੱਤ ਹੈ, ਕਿਉਂਕਿ ਬਹੁਤ ਸਾਰੀਆਂ ਟੀਮਾਂ ਨੇ ਜਿਹੜੀ ਖਿੱਲਰ ਜਾਂਦੀਆਂ। ਹੁੰਦਾ ਕੀ ਆ, ਨਾਰਮਲੀ ਮੰਨ ਲਓ ਇੱਕ ਇੱਕ ਵਾਰੀ ਮੈਡਲ ਆ ਗਿਆ, ਅਗਲੇ ਸਾਲ olympics 'ਚ ਦਿਖਦੀਆਂ ਹੀ ਨਹੀਂ ਟੀਮਾਂ, ਠੀਕ ਹੈ ਨਾ? ਇਹਨਾਂ ਨੇ olympics 'ਚ ਆਏ, ਬੈਟਰ ਪੋਜੀਸ਼ਨ ਨਾਲ ਆਏ। ਸਰਕਮਸਟੈਂਸਸ ਕੀ ਆ, ਇੱਕ ਮੈਡਲ ਹੀ ਆ ਨਾ, ਇੱਕ ਇੱਕ ਮੈਚ ਹੀ ਸੀ ਨਾ, ਇੱਕ ਮੈਚ ਜਿੱਤ ਜਾਂਦੇ ਸਿਲਵਰ, ਇੱਕ ਮੈਚ ਹੋਰ ਜਿੱਤ ਜਾਂਦੇ ਗੋਲਡ, ਹਨਾ?
ਬਿਲਕੁਲ, ਇਸ ਵਾਰ ਉਮੀਦਾਂ ਸਨ ਕਿ ਜਿਹੜਾ ਮੈਡਲ ਦਾ ਰੰਗ ਹੈ ਉਹ ਬਦਲ ਸਕਦਾ ਔਰ ਗੋਲਡ ਆ ਸਕਦਾ, ਪਰ ਜਰਮਨੀ ਦੇ ਮੈਚ ਦੇ ਵਿੱਚ ਜਿਹੜੀ ਹਾਰ ਹੋਈ ਉਸ ਦੇ ਨਾਲ ਕਈ ਪ੍ਰਸ਼ੰਸਕ ਨਾਰਾਜ਼ ਵੀ ਹੋਏ।
ਦੇਖੋ ਭਾਜੀ, ਪਤਾ ਕੀ ਆ, ਉਹ ਉਸ ਲੈਵਲ ਤੇ ਜਾ ਕੇ ਪੁਆਇੰਟ ਇੱਕ ਪਰਸੈਂਟ ਜਿਹੜੀ ਆ ਨਾ, ਉਹ ਤੁਹਾਡੀ ਗਲਤੀ ਜਿਹੜੀ ਆ ਤੁਹਾਨੂੰ ਇੱਕ ਮੈਡਲ ਥੱਲੇ ਲਾ ਦਿੰਦੀ ਆ, ਹਨਾ? ਆਪਾਂ ਸ਼ੂਟਿੰਗ ਦੀ ਗੱਲ ਕਰਦੇ ਆ, ਹਨਾ? ਜਦੋਂ ਸ਼ੂਟਿੰਗ 'ਚ ਜਿਹੜਾ ਫਾਈਨਲ ਜਿਹੜਾ ਮੈਚ ਸੀਗਾ ਮਨੂ ਭਾਸਕਰ ਵਾਲਾ, ਜਿਹਦਾ ਇੰਡੀਵਿਜੂਅਲ ਇਵੈਂਟ ਸੀ ਪੱਚੀ ਮੀਟਰ ਵਾਲਾ, ਤੁਸੀਂ ਦੇਖੋ ਲਾਸਟ ਸ਼ਾਟ ਤੱਕ ਉਹ ਟੌਪ ਕੰਟੈਂਡਰ ਸੀ, ਗੋਲਡ ਕੰਟੈਂਡਰ, ਇੱਕ ਸ਼ਾਟ ਮਿਸ ਹੋਇਆ, ਸਿੱਧੀ ਚੌਥੀ ਪਲੇਸ। ਤੋਂ ਉੱਥੇ ਜਦੋਂ ਵਰਲਡ ਲੈਵਲ ਤੇ ਐਡਾ ਵੱਡਾ ਕੰਪੀਟੀਸ਼ਨ ਆ ਤੇ ਤੁਹਾਡੀ ਹਲਕੀ ਜੀ ਇੱਕ ਬਲਿੰਕ ਆਫ ਆਈ ਹੋਈ ਤੇ ਕਹਾਣੀ ਖਤਮ। ਇੱਥੇ ਵੀ ਤਾਂ ਇਦਾਂ ਹੀ ਹੋਇਆ ਨਾ, ਇੱਕ ਕਹਿ ਲਓ ਬਈ ਕਿਸੇ ਪਲੇਅਰ ਤੋਂ ਹਲਕੀ ਜੀ ਕੋਈ ਗਲਤੀ ਹੁੰਦੀ ਆ, ਉਹ ਤੇ ਬਚਣ ਦਾ ਮੌਕਾ ਨਹੀਂ ਆ, ਹਨਾ? ਪਰ ਅਸੀਂ ਫਿਰ ਵੀ ਉਹੀ ਗੱਲ ਕਹਿੰਦੇ ਆ, ਇੰਨੇ ਸਾਲ ਕੰਸਿਸਟੈਂਸੀ ਮੇਨਟੇਨ ਕਰਨਾ, ਹਨਾ, ਉਸ ਲੈਵਲ ਤੇ ਜਾਣਾ, ਫਿਰ ਇੰਨੇ ਪੁਆਇੰਟਾਂ ਦੀ ਲੀਡ ਨਾਲ ਜਿੱਤਣਾ, ਫਿਰ ਉਸੇ ਮੈਡਲ ਤੇ ਆਉਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ।
ਕੈਪਟਨ ਹਰਮਨਪ੍ਰੀਤ ਦੀ ਪਰਫਾਰਮੈਂਸ ਨੂੰ ਕਿਵੇਂ ਵੇਖਦੇ ਹੋ? ਵਰਲਡ ਵਾਈਡ ਬਤੌਰ ਸਰਪੰਚ ਫੇਮਸ ਹੋਏ ਨੇ ਔਰ ਬਾਕੀ ਜਿਹੜੇ ਪਲੇਅਰ ਨੇ, ਕਿਵੇਂ ਵੇਖਦੇ ਹੋ ਸਾਰਿਆਂ ਨੂੰ?
ਦੇਖੋ, ਇੱਕ ਬੜਾ ਪਿਆਰਾ ਲਫ਼ਜ਼ ਤੁਸੀਂ ਯੂਜ਼ ਕੀਤਾ, ਸਰਪੰਚ, ਹਨਾ? ਹੁਣ ਨਾਨ ਪੰਜਾਬੀ ਨੂੰ ਸਰਪੰਚ ਨਹੀਂ ਪਤਾ, ਹਨਾ?
ਜੀ, ਪਰ ਨਰਿੰਦਰ ਮੋਦੀ ਨੇ ਤਾਂ ਉਹਨਾਂ ਨੂੰ ਸਰਪੰਚ ਕਹਿ ਕੇ ਸੰਬੋਧਨ ਕੀਤਾ।
ਇਹੀ ਗੱਲ ਹੈ ਨਾ, ਇਹ ਇਹੀ ਚੀਜ਼ ਹੁੰਦੀ ਹੈ, ਜਦੋਂ ਤੁਸੀਂ ਇੱਕ ਰੁਤਬਾ ਮੇਨਟੇਨ ਕਰ ਲੈਂਦੇ ਹੋ, ਫਿਰ ਤੁਹਾਡੇ ਨਾਲ ਨਾਲ ਜਿਹੜਾ ਸਾਰੀ ਸਾਰੀ ਕਮਿਊਨਿਟੀ ਚੱਲਦੀ ਆ। ਹੁਣ ਅੱਜ ਪੰਜਾਬ 'ਚ ਜਿਹਨੂੰ ਮਰਜ਼ੀ, ਅੱਜ ਪੰਜਾਬ ਤੋਂ ਬਾਹਰ ਸੌਰੀ, ਜਿਹਨੂੰ ਮਰਜ਼ੀ ਪੁੱਛ ਲਓ ਸਰਪੰਚ ਕੌਣ ਆ, ਕਹਿੰਦਾ ਹਰਮਨਪ੍ਰੀਤ, ਹਨਾ? ਉਹ ਵੀ ਪੁੱਛਣਗੇ ਯਾਰ ਸਰਪੰਚ ਕੀ ਹੁੰਦਾ, ਹਨਾ? ਸੋ ਇਹ ਬਹੁਤ ਪਿਆਰੀਆਂ ਚੀਜ਼ਾਂ ਨੇ। ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਸਿਰਫ ਦੇਖੋ ਇੱਕ ਬੰਦੇ ਨੇ ਰਿਟਾਇਰਮੈਂਟ ਲਈ ਆ, ਹਨਾ, ਇੱਕ ਗੋਲਕੀਪਰ ਉਹਨਾਂ ਕੋਲ ਆਲਰੇਡੀ ਹੋਰ ਮਤਲਬ ਕਾਫੀ ਰੈਡੀ ਹੋਣਗੇ, ਹਨਾ, ਟੀਮ 'ਚ। ਜਿਹੜੀ ਇਹ ਕੰਸਿਸਟੈਂਸੀ ਬਣੀ ਹੈ, ਇਹ ਅਗਲੇ ਸਾਲ ਤਾਂ ਡੈਫੀਨੇਟਲੀ ਗੋਲਡ ਲੈ ਕੇ ਆਊਗੀ, ਡੈਫੀਨੇਟਲੀ ਗੋਲਡ ਲੈ ਕੇ ਆਊਗੀ, ਕਿਉਂਕਿ ਐਕਸਪੀਰੀਅੰਸ ਦਰ ਐਕਸਪੀਰੀਅੰਸ ਹੋ ਹੀ ਜਾਣਾ ਨਾ। ਦੋ ਹਜ਼ਾਰ ਵੀਹ ਚ ਜਿਹੜੀ ਪਰਫਾਰਮੈਂਸ ਅਸੀਂ ਦੇਖਦੇ ਸੀ, ਹਨਾ, ਉਹ ਟਫ ਸੀਗੀਆਂ। ਇਸ ਵਾਰੀ ਸਾਨੂੰ ਲੱਗਿਆ ਬੜੇ ਲਾਈਟਰ ਮੋਡ 'ਚ ਆ। ਇਸ ਵਾਰੀ ਇੰਨਾ ਵਧੀਆ ਸੀ, ਟੀਮ ਦਾ ਕੌਨਫੀਡੈਂਸ ਇੰਨਾ ਜ਼ਿਆਦਾ ਵਧਿਆ ਹੋਇਆ ਸੀ, ਸਾਡੀਆਂ ਜਿਹੜੀਆਂ ਮੈਚਸ ਦੀਆਂ ਵਿਨਸ ਦੀਆਂ ਜਿਹੜੀਆਂ ਪਰਸੈਂਟੇਜਾਂ ਸੀਗੀਆਂ ਉਹ ਬਹੁਤ ਵਧੀਆ ਸੀ, ਹਨਾ? ਮਤਲਬ ਇੱਕ ਸਿਰਫ ਤੁਸੀਂ ਸੋਚੋ ਨਾ ਵੀ ਮਤਲਬ ਸੈਮੀ ਫਾਈਨਲ ਤੋਂ ਪਹਿਲਾਂ ਸਿਰਫ ਇੱਕ ਮੈਚ 'ਚ ਹਾਰਨਾ, ਸਾਰੇ ਦੇ ਸਾਰੇ ਪੂਲ ਮੈਚ ਜਿੱਤਣਾ, ਉਹ ਤੁਹਾਡੀ ਕੌਨਫੀਡੈਂਸ ਨੂੰ ਦਰਸਾਉਂਦਾ ਵੀ ਯਾਰ ਕਿਸ ਲੈਵਲ ਦੀ ਤੁਹਾਡੀ ਟੀਮ ਹੈ, ਤੁਹਾਡੀ ਤਿਆਰੀ ਕਿਸ ਲੈਵਲ ਦੀ ਸੀ, ਹਨਾ? ਫਿਰ ਇਨ ਦਾ ਮੀਨ ਟਾਈਮ ਜਿੰਨੀਆਂ ਚੈਂਪੀਅਨਸ਼ਿਪਸ ਹੋਈਆਂ, ਉਹ 'ਚ ਹਰ ਵਾਰ ਤੁਹਾਡਾ ਕੋਈ ਨਾ ਕੋਈ ਪੋਜੀਸ਼ਨ ਆ ਰਹੀ ਹੈ, ਹਰ ਵਾਰ ਕੋਈ ਨਾ ਕੋਈ ਪੋਜੀਸ਼ਨ ਆ ਰਹੀ। ਸੋ ਇਹਦਾ ਮਤਲਬ ਇਹ ਹੈ ਵੀ ਤੁਸੀਂ ਜਿਹੜੀ ਚੀਜ਼ ਆ ਉਹ ਮੇਨਟੇਨ ਕਰਕੇ ਰੱਖੀ ਹੋਈ ਹੈ। ਇੱਦਾਂ ਨਹੀਂ ਆ ਵੀ ਸਾਲ ਬਾਅਦ ਉੱਠੇ ਜੀ, ਚਾਰ ਸਾਲ ਪਹਿਲਾਂ ਇੱਕ ਮੈਡਲ ਸੀਗਾ ਜੀ, ਉਸ ਤੋਂ ਬਾਅਦ ਉੱਠੇ ਜੀ ਫਿਰ ਤੁਹਾਡਾ ਤੁੱਕਾ ਲੱਗ ਗਿਆ। ਨਹੀਂ, ਐਤਕਾਂ ਤੁੱਕੇ ਵਾਲੀ ਤਾਂ ਕੋਈ ਗੱਲ ਨਹੀਂ ਹੈ।
ਸਾਰੇ ਪਲੇਅਰਸ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜੇਕਰ ਟੀਮ ਦੇ ਵਿੱਚੋਂ ਤੁਹਾਡਾ ਕੋਈ ਫੇਵਰੇਟ ਪਲੇਅਰ ਪੁੱਛਿਆ ਜਾਵੇ ਤਾਂ ਤੁਸੀਂ ਕਿਸ ਨੂੰ ਸਪੋਰਟ ਕਰੋਗੇ? ਕਿਹੜਾ ਤੁਹਾਡਾ ਫੇਵਰੇਟ ਪਲੇਅਰ ਹੈ?
ਦੇਖੋ ਜੀ, ਮੇਰਾ ਫੇਵਰੇਟ ਪਲੇਅਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਭਾਜੀ ਜਰਮਨਪ੍ਰੀਤ ਹੀ ਰਹੇ ਆ।
ਜਰਮਨਪ੍ਰੀਤ, ਬਿਲਕੁਲ, ਸਾਬਤ ਸੂਰਤ ਸਿੱਖ ਨੇ ਜਿਹੜੇ।
ਹਾਂਜੀ, ਠੀਕ ਹੈ। ਹਾਂਜੀ, ਉਹ ਕਿਉਂਕਿ ਇਹ ਆ ਵੀ ਥੋੜਾ ਬਹੁਤ ਉਹਨਾਂ ਨਾਲ ਇੱਕ ਦੋ ਵਾਰੀ ਆਪਣੀ ਰਾਬਤਾ ਵੀ ਬਣੀ ਆ ਤੇ ਉੱਦਾਂ ਵੀ ਮਤਲਬ ਮੇਰੇ ਫੇਵਰੇਟ ਪਲੇਅਰ ਉਹੀ ਰਹੇ ਆ।
ਜੀ
ਹਰੇਕ ਬੰਦੇ ਦੀ ਨਾ ਆਪਣੀ ਖੇਡਣ ਦੀ ਇੱਕ ਉਹ ਹੈ, ਮਤਲਬ you know ਬਈ ਮਤਲਬ ਸਟਾਈਲ ਹੁੰਦਾ ਹਰੇਕ ਬੰਦੇ ਦਾ, ਹਰੇਕ ਬੰਦੇ ਦਾ ਆਪਣਾ ਇੱਕ ਉਹ ਹੈ। ਮੈਨੂੰ ਲੱਗਦਾ ਵੀ ਮੈਂ ਆਪਣੀ ਜ਼ਿੰਦਗੀ ਨਾਲ ਜੇ ਰਿਲੇਟ ਕਰਦਾ ਵੀ ਹੌਲੀ ਦੇਣੇ ਆਰਾਮ ਨਾਲ ਖੜੇ ਰਹਿਣਾ, ਹਨਾ, ਤੇ ਜਦੋਂ ਜਦੋਂ ਤੁਹਾਡੀ ਸਭ ਤੋਂ ਵੱਧ ਲੋੜ ਆ, ਹਨਾ, ਉਦੋਂ ਤੁਸੀਂ ਇੱਕ ਕੰਧ ਬਣ ਕੇ ਖੜ ਜਾਣਾ।
ਬਿਲਕੁਲ।
ਮੈਨੂੰ ਲੱਗਦਾ ਸ਼ਾਇਦ ਉਹ ਜਰਮਨਪ੍ਰੀਤ ਭਾਜੀ ਸਭ ਤੋਂ ਵੱਧ ਕਰਦੇ, ਇਸ ਕਰਕੇ ਮੇਰੇ ਦਿਲ ਦੇ ਸਭ ਤੋਂ ਕਰੀਬ ਨੇ।
ਕੋਈ ਖਾਸ ਸੁਨੇਹਾ ਹਾਕੀ ਪ੍ਰੇਮੀਆਂ ਦੇ ਲਈ ਤੁਹਾਡੇ ਵੱਲੋਂ?
ਮੇਰੇ ਵੱਲੋਂ ਤਾਂ ਵੀਰੇ ਦੇਖੋ ਸਾਰੀ ਹਾਕੀ ਪ੍ਰੇਮੀਆਂ ਨਹੀਂ ਨਹੀਂ ਮੈਂ ਇੱਕ ਸਪੈਸ਼ਲੀ ਜਿਹੜਾ ਸਾਰੇ ਇੰਡੀਅਨਸ ਨੂੰ ਤੁਹਾਡੇ ਚੈਨਲ ਰਾਹੀਂ ਜਿਹੜਾ ਸੁਨੇਹਾ ਦੇਣਾ ਚਾਹੁੰਦਾ ਕਿ ਸਪੈਸ਼ਲੀ ਨਾਨ ਪੰਜਾਬੀ ਜਿਹੜੇ ਤੁਹਾਡੇ ਚੈਨਲਸ ਨੂੰ ਦੇਖਦੇ ਆ, ਉਹਨਾਂ 'ਚ ਨਾ ਇੱਕ ਬਹੁਤ ਬੜੀ ਮਤਲਬ ਜਿਹੜੀ ਚੀਜ਼ ਸੀਗੀ ਕਿ ਪਿਛਲੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲੀ, ਅਸੀਂ ਹਰ ਚੀਜ਼ ਨੂੰ ਜਿਹੜਾ ਕੋਈ ਇੱਕ ਪੋਲੀਟੀਕਲ ਲੀਡਰ ਨੇ ਸਾਡੇ ਵਿੱਚ ਭਰਤੀ ਨਾ, ਹਨਾ, ਅਸੀਂ ਉਹਨੂੰ ਬੜਾ ਮਤਲਬ ਉਹ ਕਰਨ ਲੱਗ ਗਏ। ਲਾਈਕ ਸਿਰਫ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ ਜਾਂ ਇੱਕ ਸਾਲ ਪਹਿਲਾਂ ਤੱਕ, ਹਨਾ, ਬੜੇ ਲੋਕਾਂ ਨੇ ਕਿਹਾ ਯਾਰ ਇਹ ਸਿੱਖ ਜਿਹੜੇ ਆ ਇਹ ਵੱਖਵਾਦੀ ਨੇ, ਹਨਾ, ਇਹਨਾਂ ਦਾ ਇੰਡੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਯਾਰ ਕਿਉਂ ਨਹੀਂ ਲੈਣਾ ਦੇਣਾ? ਫੌਜ ਦਾ ਮਤਲਬ ਮੈਕਸਿਮਮ ਹਿੱਸਾ ਸਾਡਾ, ਠੀਕ ਹੈ ਨਾ, ਬਾਰਡਰ ਤੇ ਅਸੀਂ ਖੜੇ ਹਾਂ, ਉਸ ਤੋਂ ਬਾਅਦ ਗੇਮਸ ਵਿੱਚ ਅਸੀਂ ਖੜੇ ਹਾਂ।
ਜੀ
ਅੱਜ ਜਿਹੜੀ ਮਤਲਬ ਇੰਡੀਅਨ ਕੰਟੀਨਜੈਂਟ ਕੰਟੀਨਜੈਂਟ ਜਿਹੜਾ ਗਿਆ, ਜਿੰਨੇ ਪਲੇਅਰਸ ਗਏ ਸੀ ਪੈਰਿਸ, ਉਹ ਮੇਰੇ ਖਿਆਲ ਨਾਲ ਇੱਕ ਸੌ ਦਸ ਕੇ ਇੱਕ ਸੌ ਪੰਦਰਾਂ ਦੇ ਆਸ-ਪਾਸ ਸੀਗੇ, ਠੀਕ ਹੈ, ਜਿਹਦੇ ਚੋਂ ਚਾਲੀ ਪਲੱਸ ਪਲੇਅਰਸ ਤਾਂ ਪੰਜਾਬ ਤੇ ਹਰਿਆਣੇ ਚੋਂ ਗਏ। ਯਾਰ ਅਸੀਂ ਹੋਰ ਕਿੱਦਾਂ ਸਾਬਿਤ ਕਰੀਏ ਵੀ ਅਸੀਂ ਇੰਡੀਅਨ ਹੀ ਆ ਔਰ ਅਸੀਂ ਸੱਚੇ ਇੰਡੀਅਨ ਆ ਤੁਹਾਡੇ ਨਾਲੋਂ ਤਾਂ ਐਟਲੀਸਟ, ਹਨਾ। ਜਿਹੜੇ ਤੁਸੀਂ ਸੋ ਕਾਲਡ ਬਹਿ ਕੇ ਘਰਾਂ 'ਚ ਬਹਿ ਕੇ ਸਿਰਫ ਟੀਵੀ ਤੇ ਕਹਿੰਦੇ ਉਹ ਲੈ ਯਾਰ ਇਹ ਸਿੱਖ ਦੇ ਵੱਖਵਾਦੀ ਹੁੰਦੇ, ਪੰਜਾਬੀ ਦੇ ਵੱਖਵਾਦੀ ਹੁੰਦੇ, ਹਨਾ, ਹਰਿਆਣੇ ਵਾਲੇ ਤਾਂ ਇਦਾਂ ਵਾ, ਫਾਰਮਰ ਤੇ ਇਦਾਂ, ਅਸੀਂ ਸਾਰਿਆਂ ਦੇ ਮੂੰਹ ਬੰਦ ਕਰਤੇ। ਸੋ ਬਹੁਤ ਵੱਡਾ ਸੁਨੇਹਾ ਆ। ਦੂਸਰੀ ਗੱਲ ਇਹ ਹੈ ਕਿ ਜਦੋਂ ਇੱਕ ਸਟੇਟ ਚੋਂ ਹੀ ਇੰਨੇ ਸਾਰੇ ਪਲੇਅਰ ਨਿਕਲਦੇ ਆ, ਹਨਾ, ਤਾਂ ਨੋ ਡਾਊਟ ਸਾਡਾ ਆਪਣਾ ਇੱਕ ਉਹਦੇ ਨਾਲ ਨਿੱਜੀ ਲਗਾਵ ਵੀ ਹੁੰਦਾ ਵੀ ਯਾਰ ਹਾਂ ਇਹ ਸਾਰੇ ਸਾਡੇ ਭਰਾ ਨੇ, ਹਨਾ। ਨੋ ਡਾਊਟ ਇੰਡੀਆ ਸਾਡੇ ਸਾਰੇ ਮਤਲਬ ਇੱਕੋ ਹੀ ਆ ਗੱਲ, ਬਟ ਸਟਿਲ ਤੁਹਾਡੇ ਨਾਲ ਇੱਕ ਪਲੱਸ ਪੁਆਇੰਟ ਤੇ ਹੁੰਦਾ ਹੀ ਹੈ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਗੁਰਸਾਹਿਬ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਔਰ ਇਸ ਜਸ਼ਨ ਦੇ ਵਿੱਚ ਇਹ ਵੀ ਸ਼ਾਮਲ ਹੋਏ। ਸੋ ਲੁਧਿਆਣਾ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਬ੍ਰੌਂਜ਼ ਜਿਹੜਾ ਜਿੱਤ ਕੇ ਭਾਰਤ ਦੀ ਝੋਲੀ ਪਾਇਆ। ਸਾਡੇ ਨਾਲ ਜਸਦੀਪ ਸੇਖੋਂ ਮੌਜੂਦ ਨੇ, ਜੋ ਕਿ ਹਾਕੀ ਨੂੰ ਪਿਆਰ ਕਰਦੇ ਨੇ, ਬਲਕਿ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ। ਸੇਖੋਂ ਸਾਹਿਬ, ਇੱਕ ਵਾਰ ਫਿਰ ਜਸ਼ਨ ਦਾ ਮਾਹੌਲ ਪੂਰੇ ਦੇਸ਼ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਭਾਰਤੀ ਹਾਕੀ ਟੀਮ ਨੇ ਬ੍ਰੌਂਜ਼ ਜਿੱਤਿਆ, ਕੀ ਕਹਿਣਾ ਚਾਹੋਗੇ?
ਸਾਰੇ ਭਾਰਤ ਨੂੰ ਇਸ ਚੀਜ਼ ਦੀ ਵਧਾਈ ਹੈ ਕਿ ਸਾਡੀ ਜਿਹੜੀ ਨੈਸ਼ਨਲ ਗੇਮ ਆ, ਉਹਨੇ ਲਗਾਤਾਰ ਦੂਸਰੀ olympics ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ।
ਜੀ
ਕੋਈ ਟਾਈਮ ਸੀ ਜਦੋਂ ਸਾਡੀ ਹਾਕੀ ਲਗਾਤਾਰ ਗੋਲਡ ਜਿੱਤਦੀ ਸੀ, ਠੀਕ ਹੈ ਨਾ, ਤੇ ਕੁਝ ਦੌਰ ਆਇਆ ਅਸੀਂ ਥੱਲੇ ਰਹਿਣ ਲੱਗ ਗਏ। ਫਿਰ ਇੱਕ ਦੌਰ ਇਹੋ ਜਿਹਾ ਵੀ ਇੱਕ ਸਾਲ ਆਇਆ ਕਿ ਅਸੀਂ ਕੁਆਲੀਫਾਈ ਨਹੀਂ ਕਰ ਸਕੇ।
ਜੀ
ਬਟ ਹੈਟਸ ਆਫ ਟੂ ਸਾਡੇ ਪਲੇਅਰਸ, ਸਾਡੇ ਕੋਚਿਸ, ਜਿਨ੍ਹਾਂ ਨੇ ਪਿਛਲੇ ਸਾਲ ਪਿਛਲੀ olympics ਦੇ ਵਿੱਚ ਸਾਨੂੰ ਮੈਡਲ ਦਵਾਇਆ ਤੇ ਐਤਕੀ ਉਸ ਮੈਡਲ ਨੂੰ ਰਿਪੀਟ ਕੀਤਾ। ਠੀਕ ਆ, ਕਿਤੇ ਥੋੜਾ ਜਿਹਾ ਸਾਡਾ ਦਿਨ ਠੀਕ ਨਹੀਂ ਸੀਗਾ, ਸੈਮੀਫਾਈਨਲ 'ਚ ਅਸੀਂ ਰਹਿ ਗਏ, ਪਰ ਮੁੰਡਿਆਂ ਨੇ ਫਿਰ ਸਪੇਨ ਦੇ ਨਾਲ ਇੰਨੀ ਮਿਹਨਤ ਨਾਲ, ਇੰਨੀ ਮਜ਼ਬੂਤੀ ਦੇ ਨਾਲ ਡਿਫੈਂਸ ਸਾਂਭਿਆ, ਅਟੈਕਿੰਗ ਕੀਤਾ ਕਿ ਅਸੀਂ ਐਤਕੀ ਦੁਬਾਰੇ ਸੈਕਿੰਡ ਟਾਈਮ ਬ੍ਰੌਂਜ਼ ਜਿੱਤ ਸਕੇ ਹਾਂ। ਔਰ ਉਮੀਦ ਕਰਦੇ ਹਾਂ, ਕਿਉਂਕਿ ਹਰਮਨ ਤੇ ਆਕਾਸ਼ਦੀਪ ਸਾਡੇ ਇਸੇ ਅਕੈਡਮੀ ਤੋਂ ਵੀ ਸਟੂਡੈਂਟ ਰਹੇ ਨੇ, ਸਰਪੰਚ ਸਾਹਿਬ ਸਾਡੇ ਕਪਤਾਨ, ਤੇ ਉਮੀਦ ਕਰਦੇ ਹਾਂ ਕਿ ਨੈਕਸਟ ਓਲੰਪਿਕ ਦੇ ਵਿੱਚ, ਕਿਉਂਕਿ ਸਾਡੇ ਬੱਚੇ ਬਹੁਤ ਮਿਹਨਤ ਕਰਦੇ ਆ, ਵੀ ਇਹਨਾਂ ਚੋਂ ਫਿਰ ਕੋਈ ਨਾ ਕੋਈ ਦੋ ਚਾਰ ਬੱਚੇ ਅਸੀਂ ਟੀਮ 'ਚ ਖੇਡਦੇ ਦੇਖਾਂਗੇ। ਇਸੇ ਲਈ ਇਹਨਾਂ ਦਾ ਹੌਸਲਾ ਵਧਾਉਣ ਲਈ, ਇਹਨਾਂ ਨਾਲ ਖੁਸ਼ੀ ਸਾਂਝੀ ਕਰਨ ਲਈ, ਕਿਉਂਕਿ ਇਹ ਤਕਰੀਬਨ ਸਾਰੇ ਹੋਸਟਲਰ ਨੇ, ਅਕੈਡਮੀ 'ਚ ਰਹਿੰਦੇ ਨੇ ਤੇ ਹੋਸਟਲ 'ਚ ਰਹਿੰਦੇ ਨੇ ਤੇ ਇਹ ਆਪਣੇ ਪਰਿਵਾਰਾਂ ਤੋਂ ਦੂਰ ਨੇ, ਤੇ ਇਹ ਕੁਰਬਾਨੀ ਹੈ ਇਹਨਾਂ ਦੀ।
ਜੀ,
ਮੈਕਸਿਮਮ ਮਾਝੇ ਦੇ ਇਲਾਕੇ ਦੇ ਬੱਚੇ ਨੇ ਇਹ, ਤੇ ਇਹਨਾਂ ਨਾਲ ਅਸੀਂ ਪਰਿਵਾਰ ਬਣ ਕੇ ਇਹ ਖੁਸ਼ੀ ਸਾਂਝੀ ਕਰਨ ਆਏ ਹਾਂ, ਕਿਉਂਕਿ ਸਾਨੂੰ ਜਦੋਂ ਖੁਸ਼ੀ ਹੁੰਦੀ ਅਸੀਂ ਆਪਦੇ ਪਰਿਵਾਰ ਨਾਲ ਹੀ ਸਾਂਝੀ ਕਰਦੇ ਹਾਂ, ਤੇ ਇਹ ਆਪਣੇ ਬੱਚੇ ਪਰਿਵਾਰਾਂ ਤੋਂ ਦੂਰ ਇੱਥੇ ਪ੍ਰੈਕਟਿਸ ਲਈ ਬੈਠਦੇ ਨੇ, ਕੁਰਬਾਨੀ ਹੈ ਇਹਨਾਂ ਦੀ, ਤੇ ਇਹਨਾਂ ਕਰਕੇ ਅਸੀਂ ਇਹਨਾਂ ਨਾਲ ਇਹ ਸ਼ੇਅਰ ਕਰਨ ਆਏ ਹਾਂ। ਇਹਨਾਂ ਨਾਲ ਕੇਕ ਕੱਟ ਕੇ, ਇਹਨਾਂ ਨੂੰ ਲੱਡੂ ਨਾਲ ਲੱਡੂ ਖਵਾ ਕੇ ਅਸੀਂ ਇਹਨਾਂ ਨਾਲ ਖੁਸ਼ੀ ਸਾਂਝੀ ਕੀਤੀ ਆ, ਤੇ ਉਮੀਦ ਕਰਦੇ ਹਾਂ ਚਾਰ ਸਾਲ ਬਾਅਦ ਅਸੀਂ ਗੋਲਡ ਮੈਡਲ ਦੀ ਖੁਸ਼ੀ ਸਾਂਝੀ ਕਰਾਂਗੇ।
ਪੰਜਾਬ ਦਾ ਬੜਾ ਪੁਰਾਣਾ ਨਾਤਾ ਰਿਹਾ ਹੈ ਭਾਰਤੀ ਹਾਕੀ ਦੇ ਨਾਲ, olympics ਦੇ ਨਾਲ, ਔਰ ਜਿਵੇਂ ਤੁਸੀਂ ਦੱਸਿਆ ਕਿ ਇਸ ਵਾਰ ਵੀ ਬੜੇ ਪੰਜਾਬੀ ਜਿਹੜੇ ਉਸ ਟੀਮ ਦਾ ਹਿੱਸਾ ਸਨ, ਦਸ ਦੇ ਕਰੀਬ ਪੰਜਾਬੀ ਮੁੰਡੇ ਜਿਹੜੇ ਨੇ ਉਸ ਟੀਮ ਦੇ ਵਿੱਚ ਸਨ, ਚਾਹੇ ਮਨਪ੍ਰੀਤ ਦੀ ਗੱਲ ਹੋਵੇ ਜਾਂ ਜਰਮਨ ਦੀ ਗੱਲ ਹੋਵੇ, ਸਰਪੰਚ ਸਾਹਿਬ ਹਰਮਨਪ੍ਰੀਤ ਦੀ ਗੱਲ ਹੋਵੇ, ਸਾਰੇ ਜਿਹੜੇ ਖਿਡਾਰੀ ਬਾ ਕਮਾਲ ਸਨ। ਤੁਸੀਂ ਕਿਵੇਂ ਵੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਕਰੇਜ ਹੁੰਦੇ ਨੇ ਜਿਹੜੇ ਖਿਡਾਰੀ ਨੇ ਔਰ ਟੀਮ ਦੇ ਵਿੱਚ ਜਾਣ ਦਾ ਉਹਨਾਂ ਨੂੰ ਮੌਕਾ ਮਿਲਦਾ ਜਦੋਂ?
ਦੇਖੋ, ਇਸ ਚੀਜ਼ ਦਾ ਫਰਕ ਤਾਂ ਪੈਂਦਾ ਵਾ, ਠੀਕ ਹੈ ਕਿ ਨਹੀਂ? ਪਹਿਲਾਂ ਵੀ ਜਦੋਂ ਅਸੀਂ ਗੋਲਡ ਮੈਡਲ ਜਿੱਤਦੇ ਸੀ ਤਾਂ ਮੈਕਸਿਮਮ ਪੰਜਾਬੀ ਹੁੰਦੇ ਸੀ, ਠੀਕ ਹੈ।
ਜੀ
ਹੁਣ ਵੀ ਐਤਕੀ ਸਾਡੇ ਦਸ ਪਲੇਅਰ ਪੰਜਾਬ ਦੇ ਨੇ, ਇਹ ਸਾਡੇ ਲਈ ਵੀ ਮਾਣ ਵਾਲੀ ਗੱਲ ਆ। ਪਰ ਮੈਂ ਕਹਿੰਦਾ ਵੀ ਜਿਹੜੇ ਪੂਰੀ ਟੀਮ ਆ ਉਹ ਭਾਰਤ ਦੀ ਟੀਮ ਆ, ਠੀਕ ਨਹੀਂ? ਹਰ ਸਟੇਟ 'ਚ ਹਾਕੀ ਖੇਡੀ ਜਾਂਦੀ ਆ। ਹੁਣ ਸਾਡੀ ਪੂਰੀ ਟੀਮ ਨੂੰ ਸਪਾਂਸਰ ਉੜੀਸਾ ਕਰਦਾ, ਉੱਥੋਂ ਦੇ ਮਾਨਯੋਗ ਸੀ ਐਮ ਨਵੀਨ ਪਟਨਾਇਕ ਜੀ ਸਪਾਂਸਰ ਕਰਦੇ ਆ, ਉਹ ਕਈ ਸਾਲਾਂ ਤੋਂ ਕਰ ਰਹੇ ਨੇ।
ਜੀ
ਉਹ ਟੂਰਨਾਮੈਂਟ ਵੀ ਉੱਥੇ ਬਹੁਤ ਵੱਡਾ ਕਰਾਉਂਦੇ ਨੇ। ਹਰ ਸਟੇਟ ਦੇ ਵਿੱਚ ਇਹਨਾਂ ਲਈ ਕੁਛ ਨਾ ਕੁਛ ਟੂਰਨਾਮੈਂਟ ਹੋਣੇ ਚਾਹੀਦੇ ਨੇ। ਸਾਨੂੰ ਪੰਜਾਬ 'ਚ ਵੀ ਪਾਲਿਸੀਜ਼ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਕਿ ਸਾਨੂੰ ਐਸਟ੍ਰੋਟਰਫਸ ਵੱਧ ਹੋਣੀਆਂ ਚਾਹੀਦੀਆਂ, ਕਿਉਂਕਿ ਹੁਣ ਜਿੰਨਾ ਸਾਡਾ ਗਰਾਊਂਡ ਤੋਂ ਬੱਚਾ ਇਸ ਟਰਫ 'ਤੇ ਖੇਡਣਾ ਸਿੱਖੂਗਾ, ਉਨਾ ਹੀ ਉਹ ਅੱਗੇ ਜਾ ਕੇ ਤਰੱਕੀ ਕਰੂਗਾ।
ਜੀ ਬਿਲਕੁਲ।
ਜੇ ਪਹਿਲਾਂ ਗਰਾਸ 'ਤੇ ਖੇਡੂਗਾ ਤੇ ਫਿਰ ਇਹ 'ਤੇ ਆਊਗਾ, ਉਹਨੂੰ ਐਡਜਸਟ ਹੋਣ ਨੂੰ ਟਾਈਮ ਲੱਗੂਗਾ, ਤੇ ਸਾਨੂੰ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਹੈ। ਬਾਕੀ ਸਰਕਾਰਾਂ ਕੰਮ ਕਰਦੀਆਂ ਨੇ, ਹੋਰ ਵੀ ਕਰਨਗੀਆਂ। ਬੱਚੇ ਬਹੁਤ ਮਿਹਨਤ ਕਰਦੇ ਆ, ਤੇ ਪਰਮਾਤਮਾ ਅੱਗੇ ਅਰਦਾਸ ਆ ਕਿ ਅਗਲੀ ਅਗਲੇ ਚਾਰ ਸਾਲਾਂ ਬਾਅਦ ਫਿਰ ਖੁਸ਼ੀ ਮਨਾਵਾਂਗੇ ਤੇ ਗੋਲਡ ਦੀ ਮਨਾਵਾਂਗੇ।
ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ ਖੇਡ ਪ੍ਰੇਮੀਆਂ ਦੇ ਲਈ ਹੈ ਜਿਹੜੇ ਹਾਕੀ ਨੂੰ ਪਿਆਰ ਕਰਦੇ ਨੇ?
ਦੇਖੋ, ਮੇਰੇ ਵੱਲੋਂ ਜਿਹੜਾ ਅੱਜ ਦਾ ਸੁਨੇਹਾ ਉਹ ਸਭ ਤੋਂ ਪਹਿਲਾਂ ਤਾਂ ਸਕੂਲ ਐਡਮਿਨਿਸਟ੍ਰੇਸ਼ਨਸ ਨੂੰ ਆ, ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਸਪੋਰਟਸ ਦੇ ਪੀਰੀਅਡ ਹੀ ਤਕਰੀਬਨ ਤਕਰੀਬਨ ਬੰਦ ਕਰਤੇ।
ਜੀ
ਹਰ ਪੇਰੈਂਟਸ ਨੂੰ ਆ, ਕਿਉਂਕਿ ਹਰ ਪੇਰੈਂਟਸ ਦੀ ਦਿਮਾਗ 'ਚ ਇਹ ਗੱਲ ਆ ਕਿ ਮੇਰਾ ਬੱਚਾ ਪਚਾਨਵੇਂ ਪਰਸੈਂਟ, ਨੜਿਨਵੇਂ ਪਰਸੈਂਟ। ਕੋਈ ਨਹੀਂ ਕਹਿੰਦਾ ਵੀ ਮੇਰਾ ਬੱਚਾ ਛੇਤੀ ਕਿਤੇ ਵੀ ਮੇਰਾ ਬੱਚਾ ਗੇਮ ਕਰੇ, ਠੀਕ ਹੈ ਕਿ ਨਹੀਂ?
ਜੀ
ਜੇ ਅਸੀਂ ਇੱਛਾ ਰੱਖਦੇ ਹਾਂ ਕਿ ਮੇਰਾ ਬੱਚਾ ਕੋਹਲੀ ਬਣੇ, ਮੇਰਾ ਬੱਚਾ ਸਚਿਨ ਬਣੇ, ਮੇਰਾ ਬੱਚਾ ਹਰਮਨਪ੍ਰੀਤ ਬਣੇ, ਜਰਮਨ ਬਣੇ, ਤਾਂ ਉਹਦੇ ਲਈ ਤੁਹਾਨੂੰ ਕੁਰਬਾਨੀ ਦੇਣੀ ਪਊਗੀ, ਤੁਹਾਨੂੰ ਬੱਚਿਆਂ ਨੂੰ ਗਰਾਊਂਡ 'ਚ ਭੇਜਣਾ ਪਊਗਾ।
ਜੀ
ਜਿੰਨਾ ਬੱਚਾ ਤੁਹਾਡਾ ਗਰਾਊਂਡ 'ਚ ਆਊਗਾ, ਉਨਾ ਬੱਚਾ ਫਿਜ਼ੀਕਲੀ ਫਿਟ ਰਹੂਗਾ, ਨਸ਼ਿਆਂ ਤੋਂ ਦੂਰ ਰਹੂਗਾ ਤੇ ਪ੍ਰਮਾਤਮਾ ਕਰੇ ਉਹ ਤੁਹਾਡਾ ਨਾਂ ਵੀ ਰੌਸ਼ਨ ਕਰੂਗਾ, ਠੀਕ ਹੈ ਕਿ ਨਹੀਂ? ਇਸ ਕਰਕੇ ਸਭ ਤੋਂ ਜ਼ਰੂਰੀ ਇਹ ਆ, ਅੱਗੇ ਹੁੰਦੇ ਸੀ ਕਿ ਪੇਰੈਂਟਸ ਆਪ ਲੈ ਕੇ ਜਾਂਦੇ ਸੀ ਜਾਂ ਅਸੀਂ ਹੁੰਦੇ ਸੀ ਕਿ ਅਸੀਂ ਆਪ ਕਮਲਿਆਂ ਵਾਂਗੂ ਖੇਡਦੇ ਹੁੰਦੇ ਸੀਗੇ, ਠੀਕ ਹੈ ਨਹੀਂ? ਤੇ ਹੁਣ ਹੁਣ ਬੱਚੇ ਜਿੱਦਾਂ ਕਹਿ ਲਓ ਵੀ ਮੋਬਾਈਲ 'ਚ ਇੰਨੇ ਖੁੱਭ ਗਏ ਨੇ, ਉਹ ਮੋਬਾਈਲ ਗੇਮ ਨੂੰ ਗੇਮ ਸਮਝਣ ਲੱਗ ਗਏ ਨੇ, ਜਦ ਕਿ ਅਸਲੀ ਗੇਮਾਂ ਗਰਾਊਂਡ 'ਚ ਆ ਕੇ ਹੁੰਦੀਆਂ।
ਡੈਡੀਕੇਸ਼ਨ ਨਹੀਂ ਹੈ ਉਹਨਾਂ ਦਾ ਗੇਮ ਪ੍ਰਤੀ।
ਗੇਮਾਂ 'ਚ ਡੈਡੀਕੇਸ਼ਨ ਨਹੀਂ ਰਿਹਾ ਹੁਣ। ਥੋੜ੍ਹਾ ਜਿਹਾ ਪੇਰੈਂਟਸ ਨੂੰ ਇਸ ਚੀਜ਼ 'ਤੇ ਅਤੇ ਟੀਚਰਸ ਨੂੰ ਇਸ ਚੀਜ਼ 'ਤੇ ਧਿਆਨ ਦੇਣ ਦੀ ਲੋੜ ਆ ਕਿ ਸਪੋਰਟਸ 'ਤੇ ਵੀ ਜ਼ੋਰ ਦੇਣ ਦੀ ਲੋੜ ਆ। ਇਕੱਲਾ ਪੜ੍ਹਾ ਕੇ ਅਫਸਰ ਨਹੀਂ ਬਣਦੇ।
ਜੀ
ਹੁਣ ਜਿੱਦਾਂ ਸਾਡੀਆਂ ਸਰਕਾਰ ਨੌਕਰੀ ਦਿੰਦੀ ਆ, ਹਰਮਨਪ੍ਰੀਤ ਡੀਐਸਪੀ ਆ, ਉਹ ਗੇਮ ਦੇ ਸਿਰ 'ਤੇ ਵੀ ਨੌਕਰੀ ਮਿਲ ਸਕਦੀ ਹੈ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਜਸਦੇਵ ਸੇਖੋਂ। ਸੋ ਤਸਵੀਰਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਵਿਖਾਉਣ ਕੇ ਇਧਰ ਇਹ ਛੋਟੀਆਂ-ਛੋਟੀਆਂ ਬੱਚੀਆਂ ਜੋ ਪ੍ਰੈਕਟਿਸ ਕਰ ਰਹੇ ਨੇ, ਇਧਰ ਸਾਡੇ ਨੌਜਵਾਨ ਮੁੰਡੇ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਕਿਸੇ ਨੇ ਜਰਮਨ ਬਣਨਾ ਹੈ, ਇਹਨਾਂ ਦੇ ਵਿੱਚੋਂ ਹੀ ਕਿਸੇ ਨੇ ਹਰਮਨਪ੍ਰੀਤ ਬਣਨਾ ਹੈ, ਇਹਨਾਂ ਦੇ ਵਿੱਚੋਂ ਹੀ ਕਿਸੇ ਨੇ ਖੇਡ ਕੇ ਸੁਖਜੀਤ ਬਣਨਾ। ਸੋ ਇਹ ਤਮਾਮ ਉਹ ਬੱਚੇ ਨੇ ਜਿਹੜੇ ਇੱਥੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਨੇ। ਸੋ ਮੈਂ ਇਹਨਾਂ ਬੱਚਿਆਂ ਨੂੰ ਵੀ ਪੁੱਛਾਂਗਾ, ਇਹਨਾਂ ਨੂੰ ਥੋੜੀ ਜਿਹੀ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ ਕਿ ਕਿੰਨੀ ਕੁ ਖੁਸ਼ੀ ਹੈ ਭਾਰਤੀ ਹਾਕੀ ਟੀਮ ਬ੍ਰੌਂਜ਼ ਲੈ ਕੇ ਆਈ ਹੈ। ਸੋ ਕਿਵੇਂ ਵੇਖਦੇ ਹੋ ਭਾਰਤੀ ਹਾਕੀ ਟੀਮ ਬ੍ਰੌਂਜ਼ ਲੈ ਕੇ ਆਈ ਹੈ?
ਬਹੁਤ ਖੁਸ਼ੀ ਹੈ ਜੀ ਸਾਨੂੰ ਭਾਰਤੀ ਹਾਕੀ ਟੀਮ ਬ੍ਰੌਂਜ਼ ਲੈ ਕੇ ਆਈ ਹੈ।
ਫੇਵਰੇਟ ਪਲੇਅਰ ਤੁਹਾਡਾ ਕਿਹੜਾ ਹੈ ਇੰਡੀਅਨ ਹਾਕੀ ਟੀਮ ਦੇ ਵਿੱਚੋਂ?
ਹਾਰਦਿਕ ਸਿੰਘ ਜੀ, ਹਾਰਦਿਕ ਸਿੰਘ, ਹਾਂਜੀ।
ਹੈ ਹਾਰਦਿਕ। ਸ਼੍ਰੀਜੇਸ਼ ਦੀ ਪਰਫਾਰਮੈਂਸ ਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ, ਜਿਸ ਹਿਸਾਬ ਨਾਲ ਉਹਦੀ ਰਿਟਾਇਰਮੈਂਟ ਸੀਗੀ, ਭਾਈ ਦੀ ਏਜ ਵਾ, ਬਹੁਤ ਸੋਹਣਾ ਉਹਨਾਂ ਨੇ ਪਰਫਾਰਮੈਂਸ ਕੀਤਾ ਜੀ ਓਲੰਪਿਕ 'ਚ।
ਜੀ
ਮੈਂ ਤਾਂ ਮੰਨਦਾ ਜੀ ਉਹਨਾਂ ਬਦੌਲਤ ਇੰਡੀਆ ਟੀਮ ਜਿੱਤੀ ਹੈ ਜੀ, ਤੇ ਬਾਕੀ ਪਲੇਅਰਾਂ ਨੇ ਵੀ ਬਹੁਤ ਆਪਣਾ ਰਿਜ਼ਲਟ ਦਿੱਤਾ ਹੰਡਰਡ ਪਰਸੈਂਟ, ਪਰ ਸਰਜੇਸ਼ ਭਾਈ ਨੇ ਆਪਣਾ ਦੋ ਸੌ ਪਰਸੈਂਟ ਦਿੱਤਾ ਜੀ।
ਜੀ,
ਮੈਂ ਤਾਂ ਇਹ ਕਹੂੰਗਾ।
ਤੁਸੀਂ ਕਿੰਨੀ ਦੇਰ ਤੋਂ ਹਾਕੀ ਦੀ ਪ੍ਰੈਕਟਿਸ ਕਰ ਰਹੇ ਹੋ?
ਮੈਨੂੰ ਜੀ ਛੇ ਸਾਲ ਹੋ ਗਏ।
ਛੇ ਸਾਲ ਹੋ।
ਹਾਂਜੀ।
ਤੁਹਾਡਾ ਨਾਮ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਤੁਸੀਂ ਲੁਧਿਆਣੇ ਦੇ ਰਹਿਣ ਵਾਲੇ ਹੋ ਜਾਂ ਬਾਹਰ ਦੇ?
ਅਸੀਂ ਬਾਹਰ ਦੇ।
ਕਿੰਨੀ ਦੇਰ ਤੋਂ ਹਾਕੀ ਖੇਡ ਰਹੇ ਹੋ ਤੁਸੀਂ?
ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਤੋਂ।
ਹਾਂ ਜੀ।
ਇੰਡੀਅਨ ਹਾਕੀ ਟੀਮ ਜਿਹੜੀ ਹੈ ਬ੍ਰੌਂਜ਼ ਜਿੱਤ ਕੇ ਲਈ ਹੈ, ਕਿਵੇਂ ਵੇਖਦੇ ਹੋ? ਖੁਸ਼ੀ ਹੈ ਬਹੁਤ?
ਬਹੁਤ ਖੁਸ਼ੀ ਹੋ ਰਹੀ ਹੈ ਵੀ ਇੰਡੀਆ ਟੀਮ ਬ੍ਰੌਂਜ ਜਿੱਤ ਕੇ ਲਿਆਈ ਓਲੰਪਿਕ ਦੇ ਵਿੱਚ।
ਸੋ ਵੇਖ ਸਕਦੇ ਹੋ ਕਿ ਇਹ ਸਾਰੇ ਨਵੇਂ ਮੁੰਡੇ ਨੇ ਜਿਹੜੇ ਜਿਨ੍ਹਾਂ ਦਾ ਰੁਝਾਨ ਹਾਕੀ ਦੇ ਪ੍ਰਤੀ ਹੈ ਔਰ ਇਹ ਕੋਸ਼ਿਸ਼ ਕਰ ਰਹੇ ਨੇ ਕਿ ਪ੍ਰੈਕਟਿਸ ਕਰਨ ਔਰ ਪ੍ਰੈਕਟਿਸ ਕਰਕੇ ਆਪਣੇ ਆਪ ਨੂੰ ਉਸ ਕਾਬਲ ਬਣਾਉਣ ਕਿ ਇਹ ਵੀ ਇੰਡੀਅਨ ਹਾਕੀ ਟੀਮ ਦੇ ਵਿੱਚ ਜਾਣ ਔਰ ਭਾਰਤ ਦੇਸ਼ ਦਾ ਨਾਮ ਕੌਮਾਂਤਰੀ ਪੱਧਰ ਦੇ ਉੱਪਰ ਰੌਸ਼ਨ ਕਰਨ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.